ਮਿਠਾਈਆਂ ਦੇ ਸ਼ੌਕੀਨਾਂ ਲਈ ਖੁਸ਼ਖਬਰੀ, KT ਸਵੀਟਸ ਨੇ ਖੋਲ੍ਹੀ ਆਪਣੀ ਨਵੀਂ ਬ੍ਰਾਂਚ ਲੁਧਿਆਣੇ ਦੇ ਵਿੱਚ।
ਸਰਾਭਾ ਨਗਰ ਵਿੱਚ ਲੁਧਿਆਣੇ KT sweet ਦੀ ਬ੍ਰਾਂਚ ਖੋਲ੍ਹਣ ਜਾ ਰਿਹਾ ਹੈ। ਇਹ ਸੈਕੰਡ ਸਾਡੀ ਬ੍ਰਾਂਚ ਹੈ। ਉਦੋਂ ਪਹਿਲਾਂ ਸਾਡਾ ਸਫਲਤਾਪੂਰਵਕ ਸੰਗਰੂਰ ਵਿੱਚ ਚੱਲ ਰਿਹਾ KT sweets.
ਇਹ ਮਾਲਕ ਬੈਠੇ ਆ, ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ। ਔਰ ਇੱਥੇ ਹੁੰਮ ਹੁਮਾ ਕੇ ਆਇਆ ਕਰੋ। ਔਰ ਅੱਗੇ ਦੀਵਾਲੀ ਦੁਸਹਿਰੇ ਆ ਰਹੇ ਆ ਤੇ ਤੁਹਾਨੂੰ ਸਾਰਿਆਂ ਨੂੰ ਲੁਧਿਆਣੇ 'ਚ ਤੁਹਾਨੂੰ ਮੁਬਾਰਕਬਾਦ।
Thank you.
ਦੀ ਇਹ ਬ੍ਰਾਂਚ ਹੈ ਜਿਹੜੀ ਸਵੀਟਸ ਦੀ, ਇੱਥੇ KT ਸਵੀਟਸ ਖੁੱਲ੍ਹੀ ਹੈ, ਪਹਿਲਾਂ ਸੰਗਰੂਰ ਦੇ ਵਿੱਚ ਸੀ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਕੇਵਲ ਸਿੰਘ ਜੀ ਹੋਣਾਂ ਨੇ ਮੈਨੂੰ ਬੁਲਾਇਆ ਇੱਥੇ, ਜਿਨ੍ਹਾਂ ਦਾ ਅੱਜ ਇੱਥੇ ਰੈਸਟੋਰੈਂਟ ਖੁੱਲ੍ਹਿਆ ਸਵੀਟਸ ਦਾ, KT sweets. ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਪਹਿਲਾਂ ਇਹਨਾਂ ਦਾ ਸੰਗਰੂਰ ਸੀਗਾ ਸਾਰਾ ਸਿਸਟਮ, ਉੱਥੇ ਵੀ ਬਹੁਤ ਵਧੀਆ ਚੱਲ ਰਿਹਾ ਔਰ ਬੜੀ ਬੱਲੇ ਬੱਲੇ ਉੱਥੇ ਵੀ। ਔਰ ਇੱਥੇ ਆ ਕੇ ਇਹਨਾਂ ਨੇ ਹੁਣ ਲੁਧਿਆਣਾ ਨਿਵਾਸੀਆਂ ਨੂੰ ਕਿਹਾ ਵੀ ਇੱਥੇ ਇਹਨਾਂ ਦੀ ਘਾਟ ਮੈਨੂੰ ਤਾਂ ਮਹਿਸੂਸ ਹੁੰਦੀ ਸੀ ਇੱਥੇ ਵੀ, ਇੱਥੇ ਨਹੀਂ ਹੈਗਾ। ਸੋ ਇਹ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਉਸ ਟਾਈਮ, 2 ਸਾਲਾਂ ਦੀ ਗੱਲ ਹੈ, 3 ਦੀ।
ਹਾਂਜੀ, ਹਾਂਜੀ।
ਹਾਂਜੀ, ਹਾਂ।
KT।
ਤੇ ਇਹ ਮਾਲਕ ਬੈਠੇ ਆ, ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ। ਔਰ ਇੱਥੇ ਹੁੰਮ ਹੁਮਾ ਕੇ ਆਇਆ ਕਰੋ। ਔਰ ਅੱਗੇ ਦੀਵਾਲੀ ਦੁਸਹਿਰੇ ਆ ਰਹੇ ਆ ਤੇ ਤੁਹਾਨੂੰ ਸਾਰਿਆਂ ਨੂੰ ਲੁਧਿਆਣੇ 'ਚ ਤੁਹਾਨੂੰ ਮੁਬਾਰਕਬਾਦ।
Thank you.
ਔਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਉਹ ਪਿਓਰ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਇਹ ਮੈਂ ਇਹਨਾਂ ਨੂੰ, ਕੇਵਲ ਸਿੰਘ ਜੀ ਹੋਣਾਂ ਨੂੰ ਕਹਾਂਗੀ, ਪਿਓਰ ਤੁਸੀਂ ਜਿਵੇਂ ਸੇਵਾ ਕਰਦੇ ਹੋ ਨਾ, ਇਹ ਸੇਵਾ ਵਾਂਗੂ ਇਹ ਰੈਸਟੋਰੈਂਟ ਤੁਸੀਂ ਖੋਲ੍ਹੋ।
Pure। ਹਾਂਜੀ।
ਔਰ ਪਿਓਰ ਚੀਜ਼ ਦਿਓ ਪਲੀਜ਼। ਕਮਾਈਆਂ ਕਮੂਈਆਂ ਤਾਂ ਬਥੇਰੀਆਂ ਤੁਸੀਂ
ਹਾਂਜੀ, ਹਾਂਜੀ, ਹਾਂਜੀ।
ਘਾਟਾ ਨਹੀਂ ਕੋਈ। ਸੋ
ਮੈਮ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸੌਰੀ।
ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਮੈਂ ਕਿਹਾ, ਨਹੀਂ, ਖਾਓ, ਮਠਾਈ ਖਾਓ।
ਕੁਆਲਿਟੀ।
ਵਧੀਆ ਹੈ, ਆਪਣੇ ਵਿਆਹਾਂ ਸ਼ਾਦੀਆਂ ਤੇ ਬੁਲਾਓ, ਚਾਹੀਦਾ ਇਹ। ਇਹਦੇ ਬਗੈਰ ਤਾਂ ਸਾਰੇ ਸ਼ਗਨ ਅਧੂਰੇ ਹੁੰਦੇ ਮਠਾਈ ਬਗੈਰ। ਸੋ ਇਹ ਹੈ ਕੁਆਲਿਟੀ ਇੱਥੇ ਮਿਲਦੀ ਹੈ ਅੱਛੀ, KT sweets ਹੈ ਤੇ ਸਰਾਭਾ ਨਗਰ 'ਚ, ਸਰਾਭਾ ਨਗਰ ਨੂੰ ਭਾਗ ਲੱਗੇ ਆ, ਹੋਰ ਵੀ ਬਹੁਤ ਚੰਗਾ ਇਲਾਕਾ ਇਹ, ਸਾਰਿਆਂ ਨਾਲੋਂ ਬੈਸਟ ਹੈ ਲੁਧਿਆਣੇ 'ਚ।
ਮੈਂ ਕੇਵਲ ਸਿੰਘ ਤੂਰ, MD KT royal hotel Sangrur ਤੇ KT sweets Sangrur, ਤੇ ਜੋ ਅੱਜ ਸਰਾਭਾ ਨਗਰ ਵਿੱਚ ਲੁਧਿਆਣੇ KT sweet ਦੀ ਬ੍ਰਾਂਚ ਖੋਲ੍ਹਣ ਜਾ ਰਿਹਾ ਹੈ, ਇਹ ਸੈਕੰਡ ਸਾਡੀ ਬ੍ਰਾਂਚ ਹੈ। ਉਦੋਂ ਪਹਿਲਾਂ ਸਾਡਾ ਸਫਲਤਾਪੂਰਵਕ ਸੰਗਰੂਰ ਵਿੱਚ ਚੱਲ ਰਿਹਾ KT sweets. ਉਸ ਤੋਂ ਬਾਅਦ ਹੀ ਅਸੀਂ ਲੁਧਿਆਣੇ ਦੇ ਸੰਗਤ ਦੇ ਸਹਿਯੋਗ ਨਾਲ, ਉਹਨਾਂ ਦੀ ਡਿਮਾਂਡ ਦੇ ਉੱਤੇ ਹੀ ਅਸੀਂ ਇੱਥੇ ਆਏ ਹਾਂ ਤੇ ਇੱਥੇ ਉਹਨਾਂ ਦੀ ਸੇਵਾ ਕਰਨ ਦਾ, ਮਤਲਬ ਅਸੀਂ ਆਪਦੇ ਆਪ ਵਡਭਾਗੇ ਸਮਝਾਂਗੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਲੁਧਿਆਣਾ ਵਾਸੀਆਂ ਨੇ। ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਔਰ ਪਿਓਰ ਕੁਆਲਿਟੀ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਲੁਧਿਆਣਾ ਵਾਸੀਆਂ ਦੀ। ਤੇ ਬਾਕੀ ਮੇਰੇ ਨਾਲ ਬੀਬਾ ਰਣਜੀਤ ਕੌਰ ਜੀ ਨੇ ਤੇ ਇਹਨਾਂ ਦਾ ਬਹੁਤ ਧੰਨਵਾਦ, ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡੇ ਇਸ ਨਿਮਾਣੇ ਜਿਹੇ ਛੋਟੇ ਜਿਹੇ ਫੰਕਸ਼ਨ ਤੁਸੀਂ ਆਏ ਹੋ। ਤੇ ਬਾਕੀ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ KT ਸਵੀਟਸ ਪੱਖੋਂ ਕੋਈ ਵੀ ਲਾਂਭਾ ਨਹੀਂ ਆਊਗਾ, ਕੁਆਲਿਟੀ ਪੱਖੋਂ, ਕੁਆਂਟੀਟੀ ਪਿੱਛੋਂ, ਕੋਈ ਪ੍ਰੈਪਰੇਸ਼ਨ ਪੱਖੋਂ ਤੁਹਾਨੂੰ ਪੂਰਾ ਸਹਿਯੋਗ ਤੇ ਪੂਰਾ ਤੁਹਾਡਾ ਭਰੋਸੇਮੰਦ ਮਾਣ ਸਤਿਕਾਰ ਦਿੰਦੇ ਰਹਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਮਾਣ ਸਤਿਕਾਰ ਹੋਊਗਾ।
ਸੋ ਇੰਨਾ ਕਹਿੰਦਾ ਹੋਇਆ ਸਮੁੱਚੀ ਸੰਗਤ ਦਾ ਤੇ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਤੂਰ ਤੇ ਬਾਕੀ ਦੇ ਮੇਰੇ ਪਾਪਾ ਜੀ ਨੇ ਸਰਦਾਰ ਕੇਵਲ ਸਿੰਘ ਤੂਰ, ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਝ। ਤੇ ਆਪਣੇ ਸੰਗਰੂਰ ਦੇ ਵਿੱਚ ਆਲਰੇਡੀ KT royal hotel 2012 ਤੋਂ ਆਪਾਂ ਰਨ ਕਰ ਰਹੇ ਹਾਂ। ਤੇ ਕਿਉਂਕਿ ਆਪਣੇ ਕੁਝ ਸਮਾਂ ਪਹਿਲਾਂ ਵੀ ਸੁਣਨ 'ਚ ਆਪਾਂ ਨੂੰ ਆਉਂਦਾ ਸੀ ਤੇ ਮੈਨੂੰ ਮਤਲਬ 16 ਸਾਲ ਤੋਂ ਮੈਂ ਬਾਹਰ ਰਹਿ ਰਿਹਾ ਤੇ ਆਪਾਂ ਇਹ ਚੀਜ਼ ਸੁਣਨ 'ਚ ਆਉਂਦੀ ਸੀ ਵੀ ਇੱਥੇ ਚੀਜ਼ ਸ਼ੁੱਧਤਾ ਦੇ ਨਾਲ ਦੀ ਚੀਜ਼ ਮਿਲਦੀ, ਤੇ ਸੁਣਦੇ ਸੀ ਵੀ ਮਠਿਆਈਆਂ ਨਾ ਖਾਓ, ਇੱਥੇ ਮਿਲਾਵਟ ਆਉਂਦੀ ਹੈ, ਇਹ ਆ ਉਹ ਚੀਜ਼ ਨੂੰ ਲੈ ਕੇ ਅਸੀਂ ਇਹ ਕਨਸੈਪਟ ਸ਼ੁਰੂ ਕਰਿਆ ਜਦੋਂ ਤੇ KT ਸਵੀਟਸ ਦਾ, ਤੇ ਵੀ ਅਸੀਂ ਸੋਚਿਆ ਵੀ ਕੁਛ ਨਾ ਕੁਛ ਵੀ ਚੰਗੀ ਸਿਹਤ ਲਈ ਜਿਹੜੀ ਚੀਜ਼ਾਂ ਨੇ ਵੀ ਉਹ ਆਪਾਂ ਲੈ ਕੇ ਆਈਏ। ਸ਼ੂਗਰ ਫਰੀ ਆਈਟਮਾਂ ਵੀ ਲੈ ਕੇ ਆਏ ਹਾਂ ਆਪਾਂ, ਤੇ ਬਹੁਤ ਦੇਸੀ ਘੀ ਤੋਂ ਹੀ ਆਪਣੀਆਂ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਨੇ। ਤੇ ਆਪਣੀ ਮੇਨਲੀ ਬਸ ਇਹੀ ਹੈ ਵੀ ਆਪਾਂ ਜੋ ਵੀ ਚੀਜ਼ ਦੇਣੀ ਹੈ ਤੇ ਉਹਦੀ ਕੁਆਲਿਟੀ ਵਾਈਜ਼ ਕੋਈ ਵੀ ਆਪਣੇ ਵੱਲੋਂ ਕੋਈ ਕੰਪਲੇਂਟ ਜਾਂ ਕੁਛ ਵੀ ਪਿਓਰ ਚੀਜ਼ ਆਪਾਂ ਪੇਸ਼ ਕਰਾਂਗੇ। ਕੋਈ ਵੀ ਲੁਧਿਆਣਾ ਵਾਸੀਆਂ ਨੂੰ, ਪਹਿਲਾਂ ਸੰਗਰੂਰ ਦੇ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਤੇ ਮਿਲ ਵੀ ਰਿਹਾ, ਤੇ ਲੁਧਿਆਣੇ ਦੇ ਵਿੱਚ ਵੀ ਅਸੀਂ ਪੂਰਨ ਆਸ ਕਰਦੇ ਹਾਂ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਤੇ ਲੁਧਿਆਣਾ ਵਾਸੀਆਂ ਤੋਂ, ਪਰ ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਕੋਈ ਕੰਪਲੇਂਟ ਕੋਈ ਵੀ ਨਹੀਂ ਆਊਗੀ। ਤੇ ਮੈਂ ਤੁਸੀਂ ਐਂ ਲਾ ਲਓ ਵੀ ਬਾਹਰੋਂ 16 ਸਾਲ ਤੋਂ ਬਾਹਰੋਂ ਛੱਡ ਕੇ ਮੈਂ ਇੰਡੀਆ 'ਚ ਆ ਕੇ ਹੁਣ ਬਿਜ਼ਨਸ ਰਨ ਕਰ ਰਿਹਾ, ਪਰ ਮੇਰੀ ਪੂਰੀ ਆਸ਼ ਹੈ ਵੀ ਅਸੀਂ ਕੋਈ ਵੀ ਇੱਦਾਂ ਦੀ ਵੀ ਕੰਪਲੇਂਟ ਨਹੀਂ ਆਉਣ ਦੇਵਾਂਗੇ। ਤੇ ਬਾਕੀ ਦਾ ਲੁਧਿਆਣਾ ਨਿਵਾਸੀਆਂ ਨੂੰ ਅਸੀਂ welcome ਕਹਿੰਦੇ ਹਾਂ ਤੇ ਬਾਕੀ ਦਾ ਪ੍ਰੈਸ ਦਾ ਸਾਰਿਆਂ ਦਾ ਧੰਨਵਾਦ ਤੇ ਇੱਥੇ ਆਉਣ ਲਈ। ਜੀ ਆਪਣੀ ਕਾਜੂ ਕਤਲੀ ਗੁੜ ਵਾਲੀ ਹੈ, ਗੁੜ ਵਾਲੀ ਕਾਜੂ ਕਤਲੀ ਆਪਾਂ ਬਣਾਈ ਹੈ ਜੀ। ਆਪਣੀ ਬੰਬੇ ਤੱਕ ਵੀ ਆਰਡਰ ਜਾਂਦੇ ਨੇ। ਹੁਣ ਇਹ ਰੀਸੈਂਟਲੀ ਸਾਡੀ ਗੱਲ ਚੱਲ ਰਹੀ ਆ ਤੇ ਹੁਣ ਅਸੀਂ 3 ਕੰਟੇਨਰ ਸਾਡੇ ਮਠਿਆਈ ਦੇ ਅਸੀਂ ਆਸਟ੍ਰੇਲੀਆ ਭੇਜ ਰਹੇ ਹਾਂ, ਹੈ ਨਾ ਜੀ, ਤੇ USA ਵੀ ਤੇ ਆਸਟ੍ਰੇਲੀਆ ਦਾ ਵੀ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ।
USA
ਤੇ ਵੀ ਕੁਆਲਿਟੀ ਵੱਲੋਂ ਵੀ ਕੋਈ ਕੰਪਲੇਂਟ ਨਹੀਂ, ਕੰਪਰੋਮਾਈਜ਼ ਕੋਈ ਨਹੀਂ।
ਕੇਕ ਪੇਸਟਰੀ ਵੀ, ਕੇਕ ਵੀ ਕੇਕ।
ਕੇਕ ਬੇਕਰੀ ਦਾ ਜੀ, ਕੈਫੇ ਤੇ ਬਾਕੀ ਦਾ ਲਾਈਵ ਕਿਚਨ ਤੇ ਰੈਸਟੋਰੈਂਟ, ਕਿੱਟੀ ਹਾਲ ਸਭ ਤੋਂ ਮੇਨ ਹੈ, ਕਿਉਂ ਮੇਨਲੀ ਕਿੱਟੀ ਹਾਲ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ, ਬਟ ਆਪਾਂ ਨੇ ਸੈਪਰੇਟ ਕਿੱਟੀ ਹਾਲ ਬਣਾਇਆ। ਤੇ ਬਾਕੀ ਦਾ ਸਾਰੇ ਜਾਣੇ ਲੁਧਿਆਣਾ ਵਾਸੀਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਹਾਂਜੀ
ਸ਼ੂਗਰ ਫ੍ਰੀ ਦੇ ਵਿੱਚ ਕਿਹੜੀ ਕਿਹੜੀ ਮਠਿਆਈ ਅਵੇਲੇਬਲ ਹੈ ਜੀ ਆਪਣੀ?
ਸ਼ੂਗਰ ਫ੍ਰੀ ਦੇ ਵਿੱਚ ਹੈਗੀ ਹੈ ਜੀ, ਜਿਵੇਂ ਖੋਏ ਦੀ ਆਈਟਮ ਵੀ ਹੈਗੀ ਹੈ ਜੀ ਤੇ ਕੁਛ ਕਲਾਕੰਦ ਹੈਗੀ ਹੈ ਜੀ ਤੇ ਕਾਫੀ ਆਈਟਮਾਂ ਨੇ ਜਿਹੜੀਆਂ ਆਪਣੀਆਂ ਸ਼ੂਗਰ ਫ੍ਰੀ ਆ ਰਹੀਆਂ ਨੇ। ਹਾਂਜੀ।
ਅੱਜ ਦਾ ਫੰਕਸ਼ਨ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਮੈਂ KT ਸਵੀਟਸ ਦੀ ਟੀਮ ਨੂੰ ਦੇਵਾਂਗਾ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਊਂਗਾ ਕਿ ਬਹੁਤ ਹੀ ਕਮਾਲ ਦੀ ਇਹ ਬ੍ਰਾਂਚ ਹੈ ਜਿਹੜੀ ਸਵੀਟਸ ਦੀ ਇੱਥੇ KT ਸਵੀਟਸ ਖੁੱਲ੍ਹੀ ਹੈ। ਪਹਿਲਾਂ ਸੰਗਰੂਰ ਦੇ ਵਿੱਚ ਸੀ। ਸੋ ਹਰ ਕੋਈ ਇਹੀ ਚਾਹੁੰਦਾ ਕਿ ਚੀਜ਼ ਹੈ ਜਿਹੜੀ ਵਧੀਆ ਮਿਲੇ, ਸ਼ੁੱਧ ਮਿਲੇ।
ਵਧੀਆ ਮਿਲੇ, ਸਹੀ ਗੱਲ।
ਅੱਜ ਕੱਲ੍ਹ ਮੇਰਾ ਖਿਆਲ ਲੋਕ ਖਰੀਦਣ ਤੋਂ ਹੀ ਡਰਨ ਲੱਗ ਗਏ। ਹਰ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਉਹਾਰਾਂ ਤੇ ਦਿੱਤੀ ਜਾਵੇ।
ਸਹੀ ਗੱਲ।
ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਜਿਹੜਾ KT ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਰ ਦੇ ਵਿੱਚ, ਤੇ ਇਸ ਗੱਲ ਦੀ ਮੈਂ ਟੀਮ ਨੂੰ ਵੀ ਵਧਾਈ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਜੀ ਬਹੁਤ ਬਹੁਤ।